ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਵਾਗਤ ਹੈ ਵੀਰੇ ਸਾਰੇ ਵੀਰਾਂ Jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ 'ਤੇ ਭੇਜ ਕੇ ਆਪਣੀ ਐਡ ਸਾਡੇ YouTube channel 'ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ ਪੰਜ ਚੀਜ਼ਾਂ ਨੇ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। Verna ਗੱਡੀ top ਮਾਡਲ, Hmt 911, 11 ਫੁੱਟੀਆਂ ਦੋ ਟਰਾਲੀਆਂ ਤੇ ਮਹਿੰਦਰਾ 575। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ Verna ਗੱਡੀ ਦੀ। ਗੱਡੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਇਹ ਗੱਡੀ ਵੀਰੇ 2012 ਮਾਡਲ ਆ, ਜੋ ਕਿ 2012 ਦੇ ਵਿੱਚ ਆਈ ਹੋਈ ਆ ਤੇ ਗੱਡੀ ਵੀਰੇ ਸੰਗਰੂਰ ਡਿਸਟ੍ਰਿਕਟ ਦੇ ਸੁਨਾਮ ਸ਼ਹਿਰ ਵਿਖੇ ਖੜੀ ਆ, ਜੋ ਕਿ ਸਿਟੀ ਆ। ਇਹ ਗੱਡੀ ਵੀਰੇ ਇੱਕ ਹੱਥ ਚੱਲੀ ਹੋਈ ਆ, ਹੁਣ ਤਾਈਂ ਵੀਰੇ ਇੱਕ ਵੀਰ ਕੋਲ ਹੀ ਆ। ਗੱਡੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਗੱਡੀ ਦੇ ਜੋ ਟਾਇਰ ਹੈ ਵੀਰੇ ਉਹ 70 ਪੈਸੇ ਨੇ ਤੇ ਚਾਰੇ ਟਾਇਰਾਂ ਦੇ ਵੀਰੇ ਵੀਲ ਕੱਪ ਚੜੇ ਹੋਏ ਨੇ। ਟਾਇਰਾਂ ਦੀ ਹਾਲਤ ਵੀ ਵੀਰੇ ਬਹੁਤ ਵਧੀਆ ਪਈ ਆ, ਇੱਕਦਮ ਵਧੀਆ ਹਾਲਤ 'ਚ ਟਾਇਰ ਨੇ। ਬਾਕੀ ਵੀਰੇ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਏ ਕਲਾਸ ਕੰਡੀਸ਼ਨ ਦੇ ਵਿੱਚ ਗੱਡੀ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜੀ ਆ। ਵੀਰ ਨੇ ਵੀਰੇ ਇਸਦੇ ਸੀਟ ਕਵਰ ਨਵੇਂ ਚੜਵਾਏ ਨੇ। ਤੁਸੀਂ ਫੋਟੋਆਂ ਦੇਖ ਸਕਦੇ ਹੋ ਵੀਰੇ, ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਵੀਰੇ ਗੱਡੀ ਆ। ਗੱਡੀ ਦੇ ਵੀਰੇ ਸਾਰੇ ਫੀਚਰ ਕੰਮ ਕਰਦੇ ਨੇ, ਕੋਈ ਫੀਚਰ ਇਹੋ ਜਿਹਾ ਨਹੀਂ ਵੀਰੇ ਜੋ ਕੰਮ ਨਹੀਂ ਕਰਦਾ, ਇੱਕੋ ਇੱਕ ਫੀਚਰ ਵੀਰੇ ਗੱਡੀ ਦਾ ਕੰਮ ਕਰਦਾ। ਮਾਲਕ ਵੀਰ ਵੱਲੋਂ ਵੀਰੇ ਗੱਡੀ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਗੱਡੀ ਚਲਾ ਕੇ ਚੈੱਕ ਕਰਕੇ ਗੱਡੀ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਗੱਡੀ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,85,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 8130062159। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਗੱਡੀ ਖਰੀਦਣੀ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਬੀ ਆ ਤੇ 6 ਫੁੱਟ ਚੌੜੀ ਆ। ਇਹ ਟਰਾਲੀ ਵੀਰੇ ਬਠਿੰਡੇ ਏਰੀਏ ਵਿਖੇ ਖੜੀ ਆ। ਟਰਾਲੀ ਨੂੰ ਵੀਰੇ ਸਾਈ ਤੇ ਤਿਆਰ ਕੀਤਾ ਗਿਆ ਤੇ ਟਰਾਲੀ ਵੀਰੇ 2019 ਦੇ ਵਿੱਚ ਬਣੀ ਆ। ਟਰਾਲੀ ਦਾ ਸਾਰਾ ਲੋਹਾ ਵੀਰੇ ਟਾਟਾ ਦਾ, ਗਾਡਰ ਵਗੈਰਾ ਵੀਰੇ, ਚਾਦਰ ਸਾਰੀ ਵਧੀਆ ਵੀਰੇ ਕੰਪਨੀ ਦੀ ਆ। ਈਗਲ ਕੰਪਨੀ ਦਾ ਵੀਰੇ ਜੈਕ ਲੱਗਾ ਹੋਇਆ ਟਰਾਲੀ ਤੇ। ਤੇ ਟਰਾਲੀ ਦਾ ਡਾਲਾ ਵੀਰੇ ਆਟੋਮੈਟਿਕ ਆ, ਜੈਕ ਵਾਲੀ ਟਰਾਲੀ ਆ ਵੀਰੇ, ਲੈਫਟ ਪੰਪ ਲੱਗਾ ਹੋਇਆ ਹੈਗਾ। ਟਰਾਲੀ ਦੇ ਉਹ ਟਾਇਰ ਹੈ ਵੀਰੇ ਉਹ ਬਹੁਤ ਹੀ ਵਧੀਆ ਹਾਲ ਦੇ ਵਿੱਚ ਨੇ, 90 ਪੈਸੇ ਟਾਇਰ ਹੈ ਵੀਰੇ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,25,000 ਰੁਪਏ। ਜਾਲੀ ਨਾਲ ਵੀਰੇ ਟਰਾਲੀ ਦੀ ਕੀਮਤ 1,25,000 ਰੁਪਏ ਆ ਤੇ ਬਿਨਾਂ ਜਾਲੀ ਤੋਂ 1,10,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 98723 21583। ਜੇ ਕੋਈ ਵੀ ਮੇਰਾ ਵੀਰੇ ਟਰਾਲੀ ਖਰੀਦਣੀ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਟਰਾਲੀ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ Hmt 911 ਦੀ। Hmt 911 1991 model, ਜੋ ਕਿ 1991 ਦੇ ਵਿੱਚ ਆਇਆ ਹੋਇਆ।
ਤੇ ਟਰੈਕਟਰ ਵੀਰੇ ਜਲਾਲਾਬਾਦ ਏਰੀਏ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਟਰੈਕਟਰ ਦਾ ਰੰਗ ਪੇਂਟ ਵੀਰੇ ਲੇਹਾ ਜ਼ਰੂਰ ਹੋਇਆ ਹੈਗਾ, ਪਰ ਕਿਤੋਂ ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਸਾਰਾ ਰੰਗ ਪੇਂਟ ਵੀਰੇ ਓਰੀਜਨਲ ਆ, ਬਾਡੀ ਚਾਸੀ ਲਿੰਕਾਂ ਦਾ। ਤੇ ਬਾਕੀ ਵੀਰੇ ਟਰੈਕਟਰ ਦੇ ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ ਤੇ ਟਰੈਕਟਰ ਦਾ ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਮਗਰਲੇ ਟਾਇਰ ਵੀਰੇ 30-35 ਪੈਸੇ ਨੇ ਤੇ ਅਗਲੇ ਟਾਇਰ ਵੀ ਵੀਰੇ ਇੰਨੇ ਹੀ ਨੇ। ਮਾਲਕ ਵੀਰ ਨੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ ਵੀਰੇ। ਇੰਜਨ ਗੇਅਰ ਪੰਪ ਦਾ ਕੰਮ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਇੱਕਦਮ ਵਧੀਆ ਹਾਲ ਦੇ ਵਿੱਚ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,40,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99888 01344। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਮਹਿੰਦਰਾ ਟਰੈਕਟਰ ਦੀ। ਮਹਿੰਦਰਾ 575 DI 2011 model, ਜੋ ਕਿ 2011 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਅੰਮ੍ਰਿਤਸਰ ਡਿਸਟ੍ਰਿਕਟ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਹਾਲ ਤੁਹਾਡੇ ਸਾਹਮਣੇ ਆ। ਟਰੈਕਟਰ ਦਾ ਰੰਗ ਪੇਂਟ ਵੀਰੇ ਬਹੁਤ ਹੀ ਵਧੀਆ ਹਾਲ ਦੇ ਵਿੱਚ ਪਿਆ। ਸਾਰਾ ਰੰਗ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਕਿਤੇ ਖਰੋਚ ਤੱਕ ਨਹੀਂ। ਤੇ ਬਾਕੀ ਵੀਰੇ ਟਰੈਕਟਰ ਦੇ ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ, ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ। ਤੇ ਮਾਲਕ ਵੀਰ ਨੇ ਵੀਰੇ ਟਰੈਕਟਰ ਦੀ ਸਰਵਿਸ ਕਰਵਾਈ ਹੋਈ ਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ, ਕੋਈ ਲੀਕ ਸ਼ੀਕ ਨਹੀਂ, ਕੋਈ ਬਲੋ ਨਹੀਂ। ਇੱਕਦਮ ਸਿੱਕੇਵਾਂ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ ਹੈ। ਟਰੈਕਟਰ ਦੇ ਟਾਇਰਾਂ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਹਾਲਤ ਵੀ ਵੀਰੇ ਬਹੁਤ ਵਧੀਆ ਪਈ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,10,000 ਰੁਪਏ। ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94787 09332। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਇਹ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਬੀ ਆ ਤੇ 6 ਫੁੱਟ ਚੌੜੀ ਆ। ਤੇ ਟਰਾਲੀ ਵੀਰੇ ਮੁਕਤਸਰ ਦੇ ਪਿੰਡ ਰਣਜੀਤਗੜ੍ਹ ਵਿਖੇ ਖੜੀ ਆ। ਟਰਾਲੀ ਦੀਆਂ ਫੋਟੋਆਂ ਵੀਰੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਟਰਾਲੀ ਆ। ਟਰਾਲੀ ਵੀਰੇ ਲਿਫਟ ਵਾਲੀ ਆ, ਲਿਫਟ ਪੰਪ ਲੱਗਾ ਹੋਇਆ ਟਰਾਲੀ ਦੇ ਤੇ ਟਰਾਲੀ ਵੀਰੇ ਸਿੰਗਲ ਟਾਇਰੀ ਆ। ਟਰਾਲੀ ਦੀ ਹਾਲਤ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਹਾਲਤ ਆ। ਤੇ ਟਰਾਲੀ ਦੇ ਵੀਰੇ ਟਾਇਰਾਂ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਸ਼ੋਅ ਹੋ ਰਹੀਆਂ ਨੇ।
ਤੇ ਬਾਕੀ ਵੀਰੇ ਟਰਾਲੀ ਦੀ ਚਾਦਰ ਬਹੁਤ ਹੀ ਵਧੀਆ ਵਧੀਆ ਚਾਦਰ ਦੀ ਬਣੀ ਹੋਈ ਆ, ਵਧੀਆ ਵੀਰੇ ਗਾਡਰ ਵਗੈਰਾ ਲੱਗੇ ਹੋਏ ਨੇ। ਤੇ ਮਾਲਕ ਵੀਰ ਨੇ ਇਸ ਟਰਾਲੀ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,20,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 79732 32863। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰਾਲੀ ਖਰੀਦਣੀ ਚਾਹੁੰਦਾ ਹੈ ਤਾਂ ਵੀ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp 'ਤੇ ਵੀ ਗੱਲਬਾਤ ਕਰਕੇ ਇਹ ਟਰਾਲੀ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ Jattan de tractor subscribe ਨਹੀਂ ਕੀਤਾ, ਉਹ ਸਾਰੇ ਵੀਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੁੜੇ ਰਹੋ ਵੀਰੇ ਆਪਣੇ ਚੈਨਲ Jattan de tractor ਦੇ ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।